ਭਾਰਤ ਦੇ ਘਰ ਘਰ ਦੇ ਵਿੱਚ ਇਸਤੇਮਾਲ ਕੀਤੇ ਜਾਣ ਵਾਲੇ ਮਸਾਲਿਆਂ ਦੀ ਹੁਣ ਜਾਂਚ ਹੋਵੇਗੀ। ਹਾਂਗਕਾਂਗ ਤੇ ਸਿੰਗਾਪੁਰ ਵਿੱਚ M D H ਤੇ EVEREST ਦੇ ਚਾਰ ਮਸਾਲਿਆਂ ਤੇ ਬੈਨ ਤੋਂ ਬਾਅਦ ਹੁਣ ਭਾਰਤ ਸਰਕਾਰ ਨੇ ਫੂਡ ਕਮਿਸ਼ਨਰਸ ਨੂੰ ਸਾਰੀ ਕੰਪਨੀਆਂ ਦੇ ਮਸਾਲਿਆਂ ਦਾ ਸੈਂਪਲ ਕਲੈਕਟ ਕਰਨ ਨੂੰ ਕਿਹਾ ਹੈ। ਦੋਵੇਂ ਕੰਪਨੀਆਂ ਦੇ ਇਹਨਾਂ ਪ੍ਰੋਡਕਟਸ ਦੇ ਵਿੱਚ ਪੈਸਟੀਸਾਈਡ ਇਥਾਈਲੀਨ ਆਕਸਾਈਡ ਦੀ ਵਾਧੂ ਮਾਤਰਾ ਹੋਣ ਦੇ ਕਾਰਨ ਇਹਨਾਂ ਨੂੰ ਬੈਨ ਕੀਤਾ ਗਿਆ ਸੀ। ਇਹਨਾਂ ਪ੍ਰੋਡਕਟਸ ਵਿੱਚ ਇਸ ਪੈਸਟੀਸਾਈਡ ਦੀ ਵਾਧੂ ਮਾਤਰਾ ਦੇ ਨਾਲ ਕੈਂਸਰ ਹੋ ਸਕਦਾ ਹੈ। ਦੱਸ ਦਈਏ ਕਿ ਇਸ ਦੇ ਨਾਲ ਬ੍ਰੈਸਟ ਕੈਂਸਰ ਹੋ ਸਕਦਾ ਹੈ, ਇਸ ਦੇ ਨਾਲ ਹੀ ਸਟਮਕ ਦੇ ਵਿੱਚ ਵੀ ਕੈਂਸਰ ਹੋ ਸਕਦਾ ਹੈ। ਹਾਂਗਕਾਂਗ ਦੇ ਫੂਡ ਸੇਫਟੀ ਡਿਪਾਰਟਮੈਂਟ ਨੇ ਕਿਹਾ ਸੀ ਕਿ M D H group ਦੇ ਤਿੰਨ ਮਸਾਲੇ, ਜੋ ਕਿ ਮਦਰਾਸ ਕਰੀ ਪਾਊਡਰ, ਸਾਂਬਰ ਮਸਾਲਾ ਪਾਊਡਰ ਤੇ ਕਰੀ ਪਾਊਡਰ ਦੇ ਵਿੱਚ ਇਥਾਈਲੀਨ ਆਕਸਾਈਡ ਦੀ ਵਾਧੂ ਮਾਤਰਾ ਪਾਈ ਗਈ ਹੈ। EVEREST ਦੇ ਫਿਸ਼ ਕਰੀ ਮਸਾਲਾ ਵਿੱਚ ਵੀ ਇੱਕ ਕਾਰਸੀਨੋਜੈਨਿਕ ਪੈਸਟੀਸਾਈਡ ਪਾਇਆ ਗਿਆ। ਸੂਤਰਾਂ ਨੇ ਕਿਹਾ ਕਿ ਦੇਸ਼ ਦੇ ਸਾਰੇ ਫੂਡ ਕਮਿਸ਼ਨਰਸ ਨੂੰ ਇਸ ਮਾਮਲੇ ਨੂੰ ਲੈ ਕੇ ਅਲਰਟ ਕਰ ਦਿੱਤਾ ਗਿਆ ਹੈ। ਮਸਾਲਿਆਂ ਦੇ ਸੈਂਪਲ ਕਲੈਕਸ਼ਨ ਦੀ ਪ੍ਰੋਸੈਸ ਸ਼ੁਰੂ ਕਰ ਦਿੱਤੀ ਗਈ ਹੈ ਤੇ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ M D H ਤੇ EVEREST ਸਣੇ ਦੇਸ਼ ਦੇ ਸਾਰੇ ਕੰਪਨੀਆਂ ਦੇ ਮਸਾਲਾ ਮੈਨੂਫੈਕਚਰਿੰਗ ਯੂਨਿਟਸ ਤੋਂ ਸੈਂਪਲ ਜਿਹੜੇ ਨੇ ਕਲੈਕਟ ਕਰ ਲਿੱਤੇ ਜਾਣਗੇ ਤੇ ਇਹਨਾਂ ਦੀ ਲੈਬ ਰਿਪੋਰਟ ਲਗਭਗ ਵੀਹ ਦਿਨਾਂ ਦੇ ਵਿੱਚ ਸਾਹਮਣੇ ਆ ਜਾਏਗੀ। ਭਾਰਤ ਵਿੱਚ ਫੂਡ ਆਈਟਮਸ ਦੇ ਵਿੱਚ ਇਥਾਈਲੀਨ ਆਕਸਾਈਡ ਦੇ ਇਸਤੇਮਾਲ ਤੇ ਬੈਨ ਹੈ। ਭਾਰਤੀ ਮਸਾਲਿਆਂ ਦੇ ਵਿੱਚ ਹਾਨੀਕਾਰਕ ਚੀਜ਼ਾਂ ਪਾਏ ਜਾਣ ਤੇ ਸਖਤ ਕਾਰਵਾਈ ਕੀਤੀ ਜਾਏਗੀ। ਸਰਕਾਰ ਨੇ Ministry of Commerce and Industry ਦੇ ਤਹਿਤ ਸਪਾਈਸ ਬੋਰਡ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਨੂੰ ਲੈ ਕੇ ਜਾਗਰੂਕਤਾ ਫੈਲਾਉਣ ਕਿ ਪ੍ਰੋਡਕਟਸ ਦੇ ਵਿੱਚ ਕੁਝ ਵੀ ਹਾਨੀਕਾਰਕ ਸਮਾਨ ਜਿਹੜਾ ਉਸ ਦੀ ਵਰਤੋਂ ਨਾ ਕੀਤੀ ਜਾਏ। ਸੂਤਰਾਂ ਨੇ ਇਹ ਵੀ ਕਿਹਾ ਕਿ ਉਹ ਹਾਂਗਕਾਂਗ ਤੇ ਸਿੰਗਾਪੁਰ ਦੀ ਘਟਨਾਵਾਂ ਤੋਂ ਪਹਿਲਾਂ ਵੀ ਸੈਂਪਲਸ ਦੀ ਟੈਸਟਿੰਗ ਕਰ ਰਹੀ ਸੀ। ਦਾਅਵਾ ਕੀਤਾ ਗਿਆ ਕਿ ਹਾਲੇ ਤੱਕ ਭਾਰਤੀ ਬਾਜ਼ਾਰ ਦੇ ਵਿੱਚ ਮਿਲਣ ਵਾਲੇ ਜਿਹੜੇ ਵੱਖ-ਵੱਖ ਬ੍ਰਾਂਡਸ ਦੇ ਮਸਾਲੇ ਨੇ, ਉਹਨਾਂ ਦੇ ਵਿੱਚ ਕੁਝ ਵੀ ਹਾਨੀਕਾਰਕ ਨਹੀਂ ਪਾਇਆ ਗਿਆ। ਇਹ ਬਸ ਸੈਂਪਲ ਲੈਣ ਦੀ ਇੱਕ ਪ੍ਰਕਿਰਿਆ ਹੈ ਤੇ ਇਸ ਦੇ ਮਗਰੋਂ ਜਿਹੜੇ ਵੀ ਸੈਂਪਲ ਲਿੱਤੇ ਜਾ ਰਹੇ ਸੀ, ਉਹਨਾਂ ਨੂੰ ਹੋਰ ਤੇਜ਼ੀ ਦੇ ਨਾਲ ਤੇ ਵਾਧੂ ਸੰਖਿਆ ਦੇ ਵਿੱਚ ਇਕੱਠਾ ਕੀਤਾ ਜਾਏਗਾ ਤਾਂ ਤਾਂ ਜੋ ਜਲਦ ਤੋਂ ਜਲਦ ਇਹਨਾਂ ਸੈਂਪਲਸ ਦੀ ਟੈਸਟਿੰਗ ਕੀਤੀ ਜਾਏ ਤੇ ਪਤਾ ਲਗਾਇਆ ਜਾਏ ਕਿ ਇਹਨਾਂ ਮਸਾਲਿਆਂ ਦੇ ਵਿੱਚ, ਜੋ ਅਸੀਂ ਆਪਣੇ ਘਰਾਂ ਦੇ ਵਿੱਚ ਵਰਤਦੇ ਹਾਂ, ਇਹਨਾਂ ਦੇ ਵਿੱਚ ਕੁਝ ਹਾਨੀਕਾਰਕ ਹੈ ਜਾਂ ਫਿਰ ਨਹੀਂ, ਕਿ ਇਸ ਦੇ ਨਾਲ ਕੋਈ ਮੁਸ਼ਕਿਲ ਜਿਵੇਂ ਕਿ ਲਿਊਕੇਮੀਆ ਜਾਂ ਫਿਰ ਲਿੰਫੋਮਾ ਨਾਮ ਦੇ ਕੈਂਸਰ ਜਿਹੜੇ ਨੇ, ਅਜਿਹੀਆਂ ਬਿਮਾਰੀਆਂ ਆਮ ਲੋਕਾਂ ਨੂੰ ਨਾ ਹੋਣ।